ਯੂਨੀਵਰਸਿਟੀਆਂ ਅਤੇ ਕਾਲਜਾਂ ਦੇ ਵਿੱਚ ਅਸਾਂ ਬਦਮਾਸ਼ੀ ਦਾ ਦੌਰ ਦੇਖਿਆ ਤੇ ਨੌਜਵਾਨ ਇੱਕ ਦੂਜੇ ਦੀ ਜਾਨ ਦੇ ਵੈਰੀ ਬਣਦੇ ਵੀ ਦੇਖੇ ਨੇ ਪਰ ਹੁਣ ਕਾਲਜਾਂ ਤੋਂ ਬਾਅਦ ਪੰਜਾਬ ਦੇ ਸਕੂਲ ਬਦਮਾਸ਼ੀ ਦਾ ਅੱਡਾ ਬਣਦੇ ਨਜ਼ਰ ਆ ਰਹੇ ਨੇ ਇਸ ਦੀ ਗਵਾਹੀ ਭਰਦੀਆਂ ਇਹ ਤਸਵੀਰਾਂ ਲੁਧਿਆਣਾ ਦੇ ਪੀਏਯੂ ਸਰਕਾਰੀ ਸਕੂਲ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਕੂਲ ਦੇ ਵਿਦਿਆਰਥੀਆਂ ਦੇ ਹੱਥ ਵਿੱਚ ਕਿਤਾਬਾਂ ਦੀ ਥਾਂ ਡਾਂਗਾਂ ਅਤੇ ਤੇਜ਼ਧਾਰ ਹਥਿਆਰ ਦਿਖਣ ਨੂੰ ਮਿਲੇ ਨੇ ਜੋ ਕਿ ਨੌਜਵਾਨ ਉੱਤੇ ਵਾਰ ਕਰਦੇ ਦਿਖਾਈ ਦੇ ਰਹੇ ਨੇ ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਮੈਂ ਜੇਕਬ ਰਾਹੀਂ ਜੀ ਕੀ ਕੀ ਗੱਲਬਾਤ ਹੋਈ ਹੈ ਕੀ ਹੋਇਆ ਕੀ ਸਰ ਪਿਛਲੇ ਦਿਨੀ ਪਿਛਲੇ ਮੰਡੇ ਨੂੰ ਮੇਰੇ ਬੱਚਾ ਪੜਦਾ ਜੀ ਸਕੂਲ ਦੇ ਵਿੱਚ ਤੇ ਕੁਝ ਲੜਕਿਆਂ ਨੇ ਮਿਲ ਕੇ ਉਹਤੇ ਹਮਲਾ ਕੀਤਾ ਤੇ ਇਸ ਤਰ੍ਹਾਂ ਆ ਗਿਆ ਹਰਨਾਲ ਜੀ ਸੋ ਇਹ ਨਹੀਂ ਹੋਣਾ ਚਾਹੀਦਾ ਸੀ ਚਲੋ ਜੋ ਵੀ ਮਾੜੀ ਮੋਟੀ ਸਲਾਹ ਹੈ ਜੀ ਲੜਾਈ ਝਗੜਾ ਪ੍ਰਿੰਸੀਪਲ ਕੋ ਜਾ ਕੇ ਆਪਣਾ ਸੌਲਵ ਕਰਨਾ ਚਾਹੀਦਾ ਬਜਾਏ ਇਸ ਦੇ ਕਿ ਗਰੁੱਪ ਵਾਜੀ ਇਹ ਅੱਛੀ ਗੱਲ ਨਹੀਂ ਹੈ ਮੇਰੇ ਬੇਟੇ ਤੇ ਹਮਲਾ ਹੋਇਆ ਜੀ ਤੇ ਉਹ ਤੇ ਕਿਹਨੇ ਹਮਲਾ ਜਿਹੜਾ ਕੀਤਾ ਇਹ ਵੀਡੀਓ ਕਲਿੱਪ ਜਿਹੜਾ ਦੇਖਿਆ ਗਿਆ ਜੀ 6-7 ਲੜਕਿਆਂ ਨੇ ਉਹਤੇ ਹਮਲਾ ਕੀਤਾ ਜੀ ਤੇ ਇੱਕ ਲੜਕਾ ਤੇਜ ਹਥਿਆਰ ਮਾਰ ਰਿਹਾ ਜਿਹਦਾ ਨਾਮ ਹੈ ਚੰਦਰ ਨਾਮ ਦਾ ਲੜਕਾ ਜੀ ਉਹਨੇ ਤੇਜ ਹਥਿਆਰ ਉਹਤੇ ਇਸਤੇਮਾਲ ਕੀਤਾ ਜੀ ਕੋਈ ਪਹਿਲਾਂ ਵੀ ਗੱਲਬਾਤ ਹੋਈ ਸੀ ਉਹਨਾਂ ਦੀ ਕੋਈ ਲੜਾਈ ਵਗੈਰਾ ਹੋਈ ਜਾਂ ਕੋਈ ਬਹਿਸ-ਵਾਜੀ ਹੋਈ ਸੀ ਕੋਈ ਨਹੀਂ ਨਹੀਂ ਹੋ ਸਕਦਾ ਜੀ ਇਸ ਗੱਲ ਦਾ ਤਾਂ ਪਤਾ ਨਹੀਂ ਹੋ ਸਕਦਾ ਮਾੜੀ-ਮੋਟੀ ਪਰ ਇਹ ਮਤਲਬ ਵੀ ਮਾੜੀ-ਮੋਟੀ ਲੜਾਈ ਨੂੰ ਤੁਸੀਂ ਤੇਜ ਹਥਿਆਰ ਨਾਲ ਇਸਤੇਮਾਲ ਕਰੋ ਜਾਂ ਤੇਜ ਹਥਿਆਰ ਨਾਲ ਨੁਕਰਾਓ ਕਿੰ ਬੱਚਾ ਜਿਹੜਾ ਠੀਕ ਹੈ ਹਾਂਜੀ ਬੱਚਾ ਠੀਕ ਹੈ ਬੱਚੇ ਦਾ ਨਾਰਮਲ ਸਰਕ ਲੱਗੀ ਆ ਕੋਈ ਜ਼ਿਆਦਾ ਨਹੀਂ ਲੱਗੀ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਟਾ ਵੱਡਾ ਪੀਏਯੂ ਕੈਂਪਸ ਹੈਗਾ ਤੇ ਉੱਤੇ ਹਥਿਆਰ ਲੈ ਕੇ ਆਣਾ ਹਥਿਆਰ ਲੈ ਜਾਣਾ ਬਹੁਤ ਮਾੜੀ ਗੱਲ ਹੈ ਜੀ ਖਾਸ ਕਰ ਸਕੂਲ ਦੇ ਵਿੱਚ ਵੀ ਕਿਉਂਕਿ ਹੱਲੇ ਤੁਹਾਡੀ ਉਮਰ ਪੜ੍ਹਨ ਲਿਖਣ ਦੀ ਆ ਤੇ ਹਥਿਆਰ ਨਾਲ ਤੁਸੀਂ ਪੜਾਈ ਲਿਖਾਈ ਨਹੀਂ ਕਰ ਸਕਦੇ ਇਸ ਕਰਕੇ ਸਰ ਇਹਨਾਂ ਨੂੰ ਸਕੂਲ ਨੂੰ ਵੀ ਬੱਚਿਆਂ ਤੇ ਖਿਆਲ ਰੱਖਣਾ ਚਾਹੀਦਾ ਜੀ ਥੋੜਾ ਇਹਨਾਂ ਦੇ ਕੰਪਲੀਟ ਹਾਂਜੀ ਪੁਲਿਸ ਵੀ ਕੰਪਲੀਟ ਹੋਈ ਸੀ ਜੀ ਤੇ ਬਾਕੀ ਦੇਖੋ ਕੀ ਫੈਸਲਾ ਹੁੰਦਾ ਜੀ ਇਕ ਮੰਗ ਕੀ ਕਰਦੇ ਹਾਂ ਮੰਗ ਇਹੀ ਕਰਦੇ ਹਾਂ ਕਿ ਸਕੂਲਾਂ 'ਚ ਕੰਮ ਨਹੀਂ ਹੋਣਾ ਚਾਹੀਦਾ ਜੀ ਬੱਚੇ ਪੜਾਣਾਂਦੇ ਆਦੇ ਬੱਚਾ ਨੂੰ ਪੜ੍ਹਨਾ ਚਾਹੀਦਾ ਆਪਣਾ ਤੇ ਸਿਰਫ ਪੜ੍ਹਾਈ ਤੇ ਧਿਆਨ ਦੇਣਾ ਚਾਹੀਦਾ ਸੋ ਇਹ ਬਹੁ ਮੰਦੀ ਹਰਕਤ ਹੋਈ ਹੈ ਜੀ ਬਹੁ ਮਾੜੀ ਗੱਲ ਹੋਈ ਹੈ ਹਾਂਜੀ ਸਾਡੇ ਨੂੰ ਆਇਆ ਜੀ ਅਸੀਂ ਨਹੀਂ ਅਸੀਂ ਨਹੀਂ ਕਰਾਵਾਂਗੇ ਤੇ ਇਹ ਨਹੀਂ ਆਵਾਜ਼ ਥਾਵਾਂਗੇ ਤੇ ਕੱਲ ਨੂੰ ਕਿਸੇ ਹੋਰ ਨਾਲ ਵੀ ਕਿਉਂਕਿ ਹਮਲਾ ਕਰਨ ਵਾਲਿਆਂ ਨੂੰ ਸ਼ਹਿ ਮਿਲਦੀ ਹੈ ਜੀ ਜੀ ਹੁਣ ਤਾਂ ਸਾਡਾ ਕਿਸੇ ਨੇ ਕੁਝ ਕੀਤਾ ਨਹੀਂ ਵੀ ਕੱਲ ਨੂੰ ਸੀ ਕਿਸੇ ਹੋਰ ਨਾਲ ਵੀ ਇਹ ਕੰਮ ਕਰ ਸਕਦੇ ਹਾਂ ਸੋ ਇਸ ਕਰਕੇ ਸਕੂਲ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਅਲਾਰਮ ਲੱਗੇ ਲੱਗੇ ਲਾਏ ਜਾਣ ਗੇਟਾਂ ਦੇ ਵੀ ਸਕੂਲ ਦੇ ਵਿੱਚ ਕੋਈ ਤਿਆਰ ਜਾਂ ਕੋਈ ਇਦਾਂ ਦੀ ਚੀਜ਼ ਨਾ ਹੋਵੇ ਉਧਰ ਜਦੋਂ ਇਸ ਮਾਮਲੇ ਬਾਬਤ ਸਕੂਲ ਦੇ ਪ੍ਰਿੰਸੀਪਲ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਸਕੂਲ ਦੇ ਬਾਹਰ ਕੋਈ ਬੱਚੇ ਆਪਸ ਚ ਲੜਦੇ ਆ ਪੇਰੈਂਟਸ ਆਏ ਸੀਗੇ ਤੇ ਮੈਂ ਡਿਸਪਲਿਨ ਕਮੇਟੀ ਨੂੰ ਉਹਨਾਂ ਦਾ ਮਾਮਲਾ ਹੈਂਡਓਵਰ ਕੀਤਾ ਹੋਇਆ ਅਸੀਂ ਇਨਵੈਸਟਿਗੇਟ ਕਰ ਰਹੇ ਆ ਪਰ ਲੜਾਈ ਤਾਂ ਸਕੂਲ ਦੇ ਬਾਹਰ ਹੋਈ ਹੈ ਕਿਹੜੀ ਕਲਾਸ ਦਾ ਬੱਚਾ ਸੀ ਮੈਂ ਹਜੇ ਇਨਵੈਸਟੀਗੇਟ ਕਰ ਰਹੀ ਆ ਹਜੇ ਮੈਨੂੰ ਪਤਾ ਨਹੀਂ ਹੈਗਾ ਪੇਰੈਂਟਸ ਆਏ ਜ਼ਰੂਰ ਹੈਗੇ ਆ ਹਜੇ ਮੈਨੂੰ ਨਹੀਂ ਮਿਲੇ ਆ ਕਿ ਵੀਡੀਓ ਦੇ ਵਿੱਚ ਦਿਖ ਰਿਹਾ ਕਿ ਕੁਝ ਬੱਚੇ ਸਕੂਲ ਦੀ ਵਰਦੀ ਦੇ ਵਿੱਚ ਵੀ ਆ ਗਏ ਨੇ ਪਤਾ ਲੱਗਿਆ ਕਿ ਕੌਣ ਹੈ ਨਹੀਂ ਜਿਹੜੇ ਬਾਹਰ ਬੱਚੇ ਲੜੇ ਆ ਉਹਦੇ ਵਿੱਚ ਸ਼ਾਇਦ ਮੇਰੇ ਇੱਕ ਸਟੂਡੈਂਟ ਨੂੰ ਮਾਰਿਆ ਜ਼ਰੂਰ ਹੈਗਾ ਪਰ ਜਿਹੜੇ ਲੜੇ ਬੱਚੇ ਆ ਉਹ ਸਾਡੇ ਸਕੂਲ ਦੇ ਨਹੀਂ ਹੈਗੇ ਇਸ ਗੰਭੀਰ ਚ ਤੁਸੀਂ ਅੱਗੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂ ਸਬੰਧਤ ਲੈਗਮੈਨ ਨੂੰ ਸ਼ਿਕਾਇਤ ਨਹੀਂ ਮੈਂ ਪੁਲਿਸ ਨੂੰ ਹਜੇ ਕੋਈ ਸ਼ਿਕਾਇਤ ਨਹੀਂ ਦਿੱਤੀ ਬਿਕਾਜ਼ ਅਸੀਂ ਇਨਵੈਸਟੀਗੇਟ ਕਰ ਰਹੇ ਆ ਪਰ ਹਾਂ ਪਹਿਲਾਂ ਇਹ ਕਿਹਾ ਜ਼ਰੂਰ ਹੋਇਆ ਕਿ ਛੁੱ ਕਿਉਂਕਿ ਆਊਟਸਾਈਡਰਸ ਜਿਹੜੇ ਆ ਕੇ ਕਈ ਵਾਰੀ ਬੱਚਿਆਂ ਨੂੰ ਮਾਰਦੇ ਆ ਦੇਖੀਏ ਮੈਮ ਆ ਦੋ ਦਿਨ ਪਹਿਲਾਂ ਵੀ ਵੀਡੀਓ ਉਸ ਤੋਂ ਪਹਿਲਾਂ ਵੀ ਚਾਰ ਪੰਜ ਵੀਡੀਓ ਜਿਹੜੀਆਂ ਉਤਾਰੀਆਂ ਨੇ ਤੇ ਕੀ ਲੱਗਦਾ ਸਿਕਿਉਰਟੀ ਨੇ ਕਿਤੇ ਨਾ ਕਿਤੇ ਕਮੀ ਨਜ਼ਰ ਆਦੀ ਕਿਉਂਕਿ ਇਹ ਮਾਮਲੇ ਆ ਰਹੇ ਬੱਚੇ ਵੀ ਜਿੱਥੇ ਪੜਨ ਆਉਂਦੇ ਉੱਥੇ ਜੇ ਲੜਾਈਆਂ ਹੋਣਗੀਆਂ ਤਾਂ ਬੱਚੇ ਤੇ ਗਲਤ ਇੰਪ੍ਰੈਸ਼ਨ ਪੈਦਾ ਹੋਏ ਹਾਂਜੀ ਪੀਏਯੂ ਸਿਕਿਉਰਿਟੀ ਦੇ ਨਾਲ ਵੀ ਗੱਲ ਹੋਈ ਹੈ ਤੇ ਉਹਨਾਂ ਨੂੰ ਵੀ ਉਹਨਾਂ ਦੇ ਧਿਆਨ ਚ ਲਿਆਂਦਾ ਵੀ ਜਿਹੜੇ ਆਊਟਸਾਈਡਰਸ ਹੈ ਉਹ ਗੇਟਸ ਦੇ ਉੱਤੇ ਹੀ ਰੋਕ ਕੇ ਜਾਣ ਤੇ ਉਹ ਸਕੂਲ ਤੱਕ ਨਾ ਪਹੁੰਚਣ ਕਿਉਂਕਿ ਸਕੂਲ ਦੀ ਛੁੱਟੀ ਤੋਂ ਬਾਅਦ ਹੁੰਦਾ ਜੋ ਹੁੰਦਾ ਤਾਂ ਵਾਂਸ ਦ ਸਟੂਡੈਂਟਸ ਗੋ ਆਊਟਸਾਈਡ ਦਾ ਸਕੂਲ ਕੈਂਪਸ ਤਾਂ ਸਾਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਵੀ ਪੀਏਯੂ ਕੈਂਪਸ ਦੇ ਵਿੱਚ ਬੱਚੇ ਜਿਹੜੇ ਆਊਟਸਾਈਡਰਸ ਨਾ ਆਣ ਤੇ ਉਹਦੇ ਲਈ ਸਟੇਟ ਆਫੀਸਰ ਸਰ ਨਾਲ ਵੀ ਗੱਲ ਕੀਤੀ ਹੈ ਔਰ ਮੈਂ ਜ਼ਿਲ੍ਹਾ ਸਿੱਖਿਆ ਦਫ਼ਤਰ ਵੀ ਲਿਖ ਕੇ ਭੇਜਿਆ ਹੋਇਆ ਹੈ ਜੀ ਦੇਖਿਆ ਜਦੋਂ ਮੋਬਾਈਲ ਵੀ ਜਿਹੜੇ ਬੱਚਿਆਂ ਕੋਲੋਂ ਆਉਂਦੇ ਜਿਹੜਾ ਪਲੱਸ 2 ਦੀ ਜਿਹੜੀ ਵਾਇਰਲ ਜਿਹੜੀ ਵੀਡੀਓ ਹੈ ਉਹ ਵੀ ਕਹਿੰਦੇ ਬੱਚਿਆਂ ਚੋਂ ਹੀ ਕਿਸੇ ਨੇ ਵਾਇਰਲ ਕੀਤੀ ਹੈ ਮੋਬਾਈਲ ਅਲਾਉ ਹੈ ਕਿ ਨਹੀਂ ਸਕੂਲ ਦੇ ਵਿੱਚ ਮੋਬਾਈਲ ਫੋਨ ਅਲਾਉਡ ਨਹੀਂ ਹੈਗਾ ਔਰ ਲੜਾਈ ਸਕੂਲ ਦੇ ਵਿੱਚ ਹੋਈ ਵੀ ਨਹੀਂ ਹੈ ਜੀ ਤੋਂ ਹੁਣ ਜਿਵੇਂ ਕਿ ਦੇਖਿਆ ਗਿਆ ਕਿ ਜਿਹੜਾ ਮਾਮਲਾ ਹੈ ਤੇ ਕੀ ਐਕਸ਼ਨ ਦਿੱਤਾ ਜਾਏਗਾ ਇਸ ਇੱਕ ਵਾਰੀ ਪਤਾ ਲੱਗ ਜਾਏ ਕਿ ਸਕੂਲ ਦੇ ਬੱਚੇ ਦੀ ਕੀ ਇਨਵੋਲਵਮੈਂਟ ਹੈ ਉਸ ਅਕੋਰਡਿੰਗ ਐਕਸ਼ਨ ਲਿਆ ਜਾਏਗਾ ਪ੍ਰਿੰਸੀਪਲ ਮੈਡਮ ਦਾ ਕਹਿਣਾ ਹੈ ਕਿ ਕਈ ਵਾਰ ਬਾਹਰਲੇ ਬੱਚੇ ਆ ਕੇ ਨੌਜਵਾਨਾਂ ਦੇ ਨਾਲ ਲੜਾਈ ਕਰਦੇ ਨੇ ਇਸ ਕਰਕੇ ਅਸੀਂ ਛੁੱਟੀ ਟਾਈਮ ਪੀਸੀਆਰ ਨੂੰ ਤਾਇਨਾਤ ਕਰਨ ਦਾ ਪ੍ਰਸ਼ਾਸਨ ਨਾਲ ਰਾਬਤਾ ਕੀਤਾ ਹੈ ਖੈਰ ਇਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਗਿਆ ਕਿ ਵਰਦੀ ਪਾਈ ਹੋਈ ਜੋ ਕਿ ਸਕੂਲ ਦੇ ਬੱਚੇ ਸਨ ਬਾਕੀ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਤੋਂ ਬਾਅਦ ਸਾਰੀ ਸਚਾਈ ਸਾਹਮਣੇ ਆਵੇਗੀ ਆਖਿਰ ਕੀ ਹੈ ਵਜ੍ਹਾ ਇੱਥੇ ਅਸੀਂ ਇਹੀ ਕਹਾਂਗੇ ਕਿ ਪਹਿਲਾਂ ਹੀ ਪੰਜਾਬ ਦੀ ਨੌਜਵਾਨ ਪੀੜੀ ਦਾ ਬੇੜਾ ਹਰਕ ਹੋਇਆ ਪਿਆ ਸੋ ਇਹ ਨੌਜਵਾਨੀ ਜਿਹੜੀ ਬੱਚੀ ਹੈ ਇਸ ਨੂੰ ਸੰਭਾਲ ਕੇ ਰੱਖੋ ਇਹ ਹੀ ਆਉਣ ਵਾਲੇ ਕੱਲ ਪੰਜਾਬ ਦਾ ਭਵਿੱਖ ਬਣੇਗੀ ਹਕੀਕੀ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ